ਸੰਤ ਰੇਨ ਮੰਗੋ, ਮੇਰੋ ਮਨ ਪਾਵੈ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਵਡਭਾਗੇ ਹੋ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਅੰਦਰ ਸਤ ਸੰਗਤ ਰੂਪ ਹੋ ਕਰਕੇ ਹਾਜ਼ਰੀਆਂ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰਾਂ ਦੀ ਕਿਰਪਾ ਸਦਕਾ ਗੁਰਦੁਆਰਾ ਖਾਲਸਾ ਦੀਵਾਨ ਵਿਖੇ ਹਫ਼ਤਾਵਾਰੀ ਇਹ ਗੁਰਮਤਿ ਦੀਵਾਨ ਸਜਾਏ ਗਏ ਨੇ। ਸਮੁੱਚੀਆਂ ਸੰਗਤਾਂ ਵੱਲੋਂ ਰਲ ਮਿਲ ਕਰਕੇ ਧੁਰ ਕੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਨੇ, ਗੁਰਬਾਣੀ ਕੀਰਤਨ ਹੋਇਆ ਹੈ, ਅਰਦਾਸ ਬੇਨਤੀ ਹੋਈ ਹੈ, ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਕੇ ਸਤਿਗੁਰੂ ਜੀ ਨੇ ਨਿਵਾਜਿਆ ਹੈ। ਆਓ ਕੁਝ ਸਮਾਂ ਵਿਚਾਰ ਦਾ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਕੇ ਕੀਰਤਨੀਆਂ ਨੇ ਜੋ ਸ਼ਬਦ ਆਪ ਜੀ ਨੂੰ ਸਰਵਣ ਕਰਵਾਇਆ ਹੈ, ਉਸ ਪਾਵਨ ਸ਼ਬਦ ਦੀ ਵਿਚਾਰ ਆਪ ਜੀ ਦੇ ਸਨਮੁਖ ਰੱਖਣੀ ਹੈ। ਇਕਾਗਰਤਾ ਬਣਾਇਓ। ਬਹੁਤ ਗਹਿਰਾ ਗਿਆਨ ਸਤਿਗੁਰੂ ਜੀ ਨੇ ਪਾਵਨ ਸ਼ਬਦ ਅੰਦਰ ਬਖਸ਼ਿਸ਼ ਕੀਤਾ ਹੈ। ਉਸ ਪਾਵਨ ਸ਼ਬਦ ਅੰਦਰ ਦੋ ਰਹਾਉ ਵਾਲੇ ਬੰਦ ਨੇ। ਕਈ ਵਾਰ ਸਾਡੇ ਮਨ ਦੇ ਖਿਆਲ ਹੁੰਦੇ ਹੈ ਕਿ ਇਹ ਦੋ ਵਾਰ ਰਹਾਉ ਸ਼ਬਦ ਕਿਉਂ ਆ ਗਿਆ, ਤਾਂ ਉਸ ਨੂੰ ਸਮਝਣ ਵਾਸਤੇ ਵਾਚਣਾ ਪੈਂਦਾ ਹੈ ਕਿ ਇੱਕ ਰਹਾਉ ਦੇ ਵਿੱਚ ਸਵਾਲ ਹੁੰਦਾ ਹੈ ਤੇ ਦੂਜੇ ਰਹਾਉ ਦੇ ਵਿੱਚ ਸਤਿਗੁਰਾਂ ਨੇ ਉਸੇ ਸਵਾਲ ਦਾ ਉੱਤਰ ਦਿੱਤਾ ਹੁੰਦਾ ਜਿਹੜਾ ਸਾਨੂੰ ਸਮਝ ਨਹੀਂ ਆ ਰਿਹਾ ਹੁੰਦਾ। ਪਾਵਨ ਸ਼ਬਦ ਜਿਸ ਦੀ ਟੇਕ ਗੁਰੂ ਕੇ ਕੀਰਤਨੀਆਂ ਨੇ ਬਣਾਈ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਹ ਲੁਡਾਈਐ। ਇਹ ਆਖਰੀ ਪੰਕਤੀਆਂ ਨੇ।
ਪਰ ਇਹਨੂੰ ਮੁੱਢ ਤੋਂ ਪੜ੍ਹਨਾ ਕਰੀਏ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਪਾਵਨ ਸ਼ਬਦ ਸਤਿਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ੍ਰੀ ਰਾਗ ਅੰਦਰ ਪੱਚੀ ਅੰਗ ਤੇ ਸੁਭਾਏਮਾਨ ਹੈ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ, ਬਿਨ ਤੇਲ ਦੀਵਾ ਕਿਉ ਜਲੈ। ਇਹ ਸਵਾਲ ਹੈ। ਹੁਣ ਪਾਤਸ਼ਾਹ ਕਹਿੰਦੇ ਨੇ ਕਿ ਅਛਲ ਛਲਾਈ ਨਹਿ ਛਲ ਨਹਿ ਛਲੈ, ਇੱਥੇ ਮਾਇਆ ਦਾ ਜ਼ਿਕਰ ਕੀਤਾ ਹੈ ਕਿ ਮਾਇਆ ਸਾਰੇ ਜਗਤ ਨੂੰ ਛਲ ਲੈਂਦੀ ਹੈ, ਪਰ ਮਾਇਆ ਨੂੰ ਕੋਈ ਨਹੀਂ ਛਲ ਸਕਦਾ। ਨਹਿ ਘਾਉ ਕਟਾਰਾ ਕਰ ਸਕੇ, ਨਾ ਹੀ ਕੋਈ ਕਟਾਰ ਦੁਆਰਾ ਕਿਸੇ ਸ਼ਸਤਰ ਦੁਆਰਾ ਉਹਦੇ ਤੇ ਜ਼ਖਮ ਕਰ ਸਕਦਾ। ਤੇ ਜਿਉ ਸਾਹਿਬ ਰਾਖੈ ਤਿਉ ਰਹੈ, ਕਹਿੰਦੇ ਜਿਵੇਂ ਸਾਹਿਬ ਮਾਲਕ ਰੱਖਦਾ ਹੈ ਜੀਵ ਤਿਵੇਂ ਰਹਿੰਦਾ ਹੈ। ਪਰ ਸੰਸਾਰ ਅੰਦਰ ਵੀ ਇੱਕ ਖੇਡ ਰਚੀ ਹੈ ਕਿ ਇਸ ਲੋਭੀ ਕਾ ਜੀਉ ਟਲ ਪਲੈ, ਜਿਹੜਾ ਮਨੁੱਖ ਰੱਬ ਦੀ ਬੰਦਗੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਉਸ ਲੋਭੀ ਮਨੁੱਖ ਦਾ ਮਨ ਜਿਹੜਾ ਹੈ ਇਸ ਮਾਇਆ ਦੇ ਛਲਾਵੇ ਵਿੱਚ ਆ ਕਰਕੇ ਵਾਹਿਗੁਰੂ ਵੱਲੋਂ ਟਲ ਜਾਂਦਾ ਹੈ, ਦੂਰ ਹੋ ਜਾਂਦਾ ਹੈ, ਉਹ ਬੰਦਗੀ ਨਹੀਂ ਕਰ ਸਕਦਾ। ਬਿਨ ਤੇਲ ਦੀਵਾ ਕਿਉ ਜਲੈ, ਕਹਿੰਦੇ ਗੁਰੂ ਦੇ ਗਿਆਨ ਦਾ, ਗੁਰੂ ਦੇ ਨਾਮ ਦਾ ਦੀਪਕ ਕਹਿੰਦੇ ਹੁਣ ਇਸ ਤੇਲ ਤੋਂ ਬਿਨਾਂ ਕਿਵੇਂ ਜਲ ਸਕਦਾ ਹੈ? ਉਹ ਕਿਹੜਾ ਤੇਲ ਹੈ ਜਿਹਦੇ ਤੋਂ ਬਿਨਾਂ ਦੀਵਾ ਨਹੀਂ ਜਲਣਾ? ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ ਨੇ ਰਹਾਉ ਤੋਂ, ਪੋਥੀ ਪੁਰਾਨ ਕਮਾਈਐ, ਧਿਆਨ ਦੇਣਾ। ਪੋਥੀ ਪੁਰਾਣ ਦਾ ਅਰਥ ਕਿ ਧਾਰਮਿਕ ਗ੍ਰੰਥਾਂ ਵਿੱਚ ਜੋ ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ, ਜਾਂ ਪਹਿਲਾਂ ਵੀ ਜਿਨ੍ਹਾਂ ਨੇ ਰੱਬ ਦੇ ਪਿਆਰਿਆਂ ਨੇ ਦੁਨੀਆ ਨੂੰ ਉਪਦੇਸ਼ ਦਿੱਤਾ, ਧਾਰਮਿਕ ਗ੍ਰੰਥ ਰਚੇ ਗਏ ਨੇ, ਕਹਿੰਦੇ ਨੇ ਉਹਨਾਂ ਵਿੱਚ ਦਿੱਤੇ ਹੋਏ ਉਪਦੇਸ਼ ਨੂੰ ਕਮਾਉਣਾ ਕਰੀਏ। ਪੋਥੀ ਪੁਰਾਨ ਕਮਾਈਐ, ਇਹ ਤੇਲ ਪਾਉਣਾ ਕਰੀਏ, ਗੁਰੂ ਦੱਸੇ ਮਾਰਗ ਤੇ ਚੱਲਣਾ ਇਹ ਤੇਲ ਹੈ। ਭਉ ਵੱਟੀ ਇਤ ਤਨ ਪਾਈਐ, ਪਰਮੇਸ਼ਰ ਦੇ ਭੈ ਦੀ ਵੱਟੀ ਜਿਹੜੀ ਦੀਵੇ ਵਿੱਚ ਵੱਟੀ ਪਾਈ ਜਾਂਦੀ ਨਾ ਰੂੰ ਦੀ, ਮਹਾਰਾਜ ਕਹਿੰਦੇ ਭਉ ਵੱਟੀ ਇਤ ਤਨ ਪਾਈਐ, ਭਉ ਦੀ ਭਾਵ ਕਿ ਉਹਦੇ ਅਦਬ ਦੇ ਭੈ ਦੀ ਵੱਟੀ ਇਸ ਸਰੀਰ ਵਿੱਚ ਪਾਉਣਾ ਕਰੀਏ। ਤੇ ਹੁਣ ਜਦੋਂ ਦੀਵੇ ਵਿੱਚ ਤੇਲ ਪਾਇਆ ਹੋਵੇ, ਵੱਟੀ ਪਾਈ ਹੋਵੇ ਤੇ ਉਹਨੂੰ ਜਗਾਉਣ ਵਾਸਤੇ ਅੱਗ ਦੀ ਲੋੜ ਪੈਂਦੀ, ਤੇ ਹੁਣ ਅੱਗ ਕਿਹੜੀ ਹੈ? ਮਹਾਰਾਜ ਕਹਿੰਦੇ ਸੱਚ ਬੂਝਣ ਆਣ ਜੁਲਾਈਐ। ਕਹਿੰਦੇ ਨੇ ਜਿਹੜਾ ਸੱਚ ਨੂੰ ਬੁੱਝ ਲੈਣਾ, ਸਮਝ ਲੈਣਾ, ਸੱਚ ਨਾਲ ਵਾਹਿਗੁਰੂ ਨਾਲ ਸਾਂਝ ਪਾ ਲੈਣੀ ਹੈ, ਕਹਿੰਦੇ ਇਹੀ ਉਹ ਅਗਨ ਹੈ ਜਿਸ ਦੇ ਨਾਲ ਉਹ ਨਾਮ ਦਾ ਦੀਪਕ ਜਲੇਗਾ। ਤੇ ਅਗਲਾ ਬਚਨ ਸੀ, ਇਹੋ ਤੇਲ ਦੀਵਾ ਇਉਂ ਜਲੇ। ਹੁਣ ਧਿਆਨ ਦੇਣਾ, ਪਹਿਲੇ ਰਹਾਉ ਵਿੱਚ ਕਿਹਾ ਸੀ ਬਿਨ ਤੇਲ ਦੀਵਾ ਕਿਉਂ ਜਲੇ, ਕਿ ਕਿਵੇਂ ਜਲ ਸਕਦਾ ਹੈ, ਕਿਵੇਂ ਜਗ ਸਕਦਾ ਹੈ। ਤੇ ਦੂਜੇ ਰਹਾਉ ਵਿੱਚ ਮਹਾਰਾਜ ਕਹਿੰਦੇ ਇਹੋ ਤੇਲ ਦੀਵਾ ਇਉਂ ਜਲੈ, ਇਹ ਤੇਲ ਪਾਉਣਾ ਪਵੇਗਾ ਕਿ ਧਾਰਮਿਕ ਗ੍ਰੰਥਾਂ ਵਿੱਚ ਦੱਸੇ ਹੋਏ ਉਪਦੇਸ਼ ਨੂੰ ਕਮਾਉਣਾ ਤੇਲ ਪਾਉਣਾ ਪਵੇਗਾ, ਉਹਦੇ ਭੈ ਦੀ ਵੱਟੀ ਪਾਉਣੀ ਪਵੇਗੀ, ਸੱਚ ਨਾਲ ਸਾਂਝ ਪਾਉਣੀ, ਸੱਚ ਨੂੰ ਸਮਝਣਾ, ਸੱਚ ਨਾਲ ਜੁੜਨਾ, ਇਹ ਅਗਨ ਦੇਣੀ ਪਵੇਗੀ। ਇਹੋ ਤੇਲ ਦੀਵਾ ਇਉਂ ਜਲੈ, ਕਹਿੰਦੇ ਇਹ ਤੇਲ ਪਾਵਾਂਗੇ, ਇਉਂ ਇਹ ਨਾਮ ਦਾ ਦੀਪਕ ਜਲੇਗਾ। ਕਰ ਚਾਨਣ ਸਾਹਿਬ ਤਉ ਮਿਲੈ ਰਹਾਉ। ਇਉਂ ਨਾਮ ਦੇ ਦੀਪਕ ਦਾ ਅੰਦਰ ਪ੍ਰਕਾਸ਼ ਕਰੇਗਾ ਤੇ ਉਹ ਨਾਮ ਦਾ ਦਾਤਾ ਮਾਲਕ ਤੈਨੂੰ ਇਉਂ ਮਿਲ ਜਾਵੇਗਾ। ਗੱਜ ਕਰਕੇ ਆਖੋ ਸਤਨਾਮ। ਇੱਕ ਬਚਨ ਹੋਰ ਵੀ ਪਾਵਨ ਗੁਰਬਾਣੀ ਵਿੱਚ, ਸਮਾਂ ਥੋੜਾ ਹੋਣ ਕਰਕੇ ਕਈ ਵਾਰ ਪ੍ਰਮਾਣ ਘੱਟ ਲਈਦੇ, ਪਰ ਗੁਰਬਾਣੀ ਦੇ ਵਿੱਚ ਬੜੇ ਰਹੱਸ ਨੇ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਨੇ। ਮਹਾਰਾਜ ਕਹਿੰਦੇ ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਇਹ ਧਿਆਨ ਦੇਣਾ। ਮਹਾਰਾਜ ਕਹਿੰਦੇ ਮੇਰਾ ਦੀਪਕ ਤਾਂ ਇੱਕ ਪਰਮੇਸ਼ਰ ਦਾ ਨਾਮ ਹੈ, ਮੈਂ ਤੇ ਪ੍ਰਭੂ ਦੇ ਨਾਮ ਦਾ ਦੀਵਾ ਜਗਾਇਆ, ਪਰ ਉਹਦੇ ਵਿੱਚ ਤੇਲ ਕਿਹੜਾ ਪਾਇਆ? ਮਹਾਰਾਜ ਕਹਿੰਦੇ ਦੁੱਖਾਂ ਦਾ ਤੇਲ ਪਾਉਣਾ ਕੀਤਾ ਹੈ। ਜਿਵੇਂ ਜਿਵੇਂ ਦੀਵਾ ਜਗਦਾ ਆਪਾਂ ਸਾਰੇ ਜਾਣਦੇ, ਤਿਵੇਂ ਤਿਵੇਂ ਤੇਲ ਸੜਦਾ ਹੈ। ਭਾਵ ਇਹ ਜਿਵੇਂ ਜਿਵੇਂ ਅਸੀਂ ਨਾਮ ਜਪਾਂਗੇ ਨਾ, ਤਿਵੇਂ ਤਿਵੇਂ ਦੁੱਖ ਘਟਦੇ ਜਾਣਗੇ, ਦੁੱਖਾਂ ਦਾ ਤੇਲ ਸੜਦਾ ਜਾਵੇਗਾ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਜਿਵੇਂ ਰਹਿਰਾਸ ਦੀ ਬਾਣੀ ਵਿੱਚ ਪੜ੍ਹਦੇ ਨਾ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੁੱਖ। ਜਦੋਂ ਸੱਚੇ ਨਾਮ ਦੀ ਭੁੱਖ ਲੱਗਦੀ ਤੇ ਉਹ ਜਿਹੜੀ ਭੁੱਖ ਸਾਰੇ ਦੁੱਖ ਵੀ ਖਾ ਜਾਂਦੀ। ਸੱਚੇ ਨਾਮ ਦੀ ਭੁੱਖ ਜਿਹੜੀ ਦੁੱਖ ਕੱਟਦੀ ਹੈ। ਸੋ ਦੁੱਖ ਵਿੱਚ ਪਾਇਆ ਤੇਲ ਉਨ ਚਾਨਣ, ਕਹਿੰਦੇ ਉਸ ਨਾਮ ਦੇ ਚਾਨਣ ਨੇ ਉਹ ਸੋਖਿਆ। ਸੋਖਿਆ ਦਾ ਅਰਥ ਹੁੰਦਾ ਸੋਖ ਲੈਣਾ, ਸਾੜ ਦੇਣਾ, ਆਪਣੇ ਵਿੱਚ ਸਮੇਟ ਲੈਣਾ। ਆਪਾਂ ਕਹਿੰਦੇ ਹਾਂ ਦੀਵਾ ਤੇ ਸਾਰਾ ਤੇਲ ਸੋਖ ਗਿਆ, ਸੁਕਾ ਦਿੱਤਾ। ਭਾਵ ਕਿ ਪ੍ਰਭੂ ਦੇ ਨਾਮ ਦੇ ਪ੍ਰਕਾਸ਼ ਨੇ ਦੁੱਖਾਂ ਦਾ ਸਾਰਾ ਤੇਲ ਸੋਖ ਲਿਆ, ਦੁੱਖ ਕੱਟ ਦਿੱਤੇ। ਚੂਕਾ ਜਮ ਸਿਉ ਮੇਲ, ਜਮਾਂ ਦੇ ਨਾਲ ਜਿਹੜਾ ਮੇਲ ਹੋਣਾ ਸੀ ਉਹ ਚੁੱਕਿਆ ਗਿਆ। ਭਾਵ ਕਿ ਪ੍ਰਭੂ ਦੇ ਨਾਮ ਦੀ ਬਰਕਤ ਨਾਲ ਹੁਣ ਜਮਾਂ ਨਾਲ ਮੇਲ ਨਹੀਂ ਹੋਵੇਗਾ, ਹੁਣ ਤੇ ਸਿੱਧਾ ਹੀ ਪ੍ਰਭੂ ਦੇ ਚਰਨਾਂ ਵਿੱਚ ਨਿਵਾਸ ਹੋ ਜਾਵੇਗਾ। ਧਿਆਨ ਦੇਣਾ, ਇਹੋ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਇਹ ਚਾਨਣ ਕਰ, ਨਾਮ ਦਾ ਪ੍ਰਕਾਸ਼ ਕਰ, ਤਾਂ ਤੈਨੂੰ ਮਾਲਕ ਮਿਲੇਗਾ। ਰਹਾਉ। ਇਤ ਤਨ ਲਾਗੈ ਬਾਣੀਆਂ, ਬਾਣੀਆਂ ਦਾ ਅਰਥ ਇੱਥੇ ਬਾਣੀ ਹੈ, ਗੁਰੂ ਦਾ ਉਪਦੇਸ਼ ਹੈ। ਕਹਿੰਦੇ ਇਸ ਸਰੀਰ ਨੂੰ ਗੁਰੂ ਦੇ ਉਪਦੇਸ਼ ਦਾ, ਬਾਣੀ ਦਾ ਕਿਤੇ ਅਸਰ ਹੋ ਜਾਵੇ, ਇਹ ਕਿਤੇ ਬਾਣੀ ਇਹਦੇ ਸਰੀਰ ਨੂੰ ਲੱਗ ਜਾਵੇ। ਆਪਾਂ ਕਹਿੰਦੇ ਆ ਨਾ ਕਈ ਵਾਰ ਵੀ ਭਾਈ ਅਸੀਂ ਇੰਨੀ ਖੁਰਾਕ ਖਾਂਦੇ ਆ, ਸਰੀਰ ਨੂੰ ਲੱਗਦੀ ਨਹੀਂ, ਪਤਾ ਨਹੀਂ ਕੀ ਗੱਲ। ਹੁਣ ਜਿੰਨਾ ਚਿਰ ਉਹ ਖੁਰਾਕ ਲੱਗੇਗੀ ਨਹੀਂ, ਸਰੀਰ ਤੇ ਅਸਰ ਨਹੀਂ। ਕੋਈ ਕਹਿੰਦਾ ਮੈਂ ਬੜੀ ਦਵਾਈ ਖਾ ਕੇ ਵੇਖ ਲਈ, ਅਸਰ ਹੀ ਕੋਈ ਨਹੀਂ ਕਰਦੀ, ਲੱਗਦੀ ਨਹੀਂ ਸਰੀਰ ਨੂੰ, ਬੜੇ ਥਾਵਾਂ ਤੇ ਜਾ ਕੇ ਵੇਖ ਲਿਆ। ਇਹੀ ਗੱਲ ਮਹਾਰਾਜ ਸਮਝਾਉਂਦੇ ਪਏ ਨੇ ਕਿ ਇਤ ਤਨ ਲਾਗੈ ਬਾਣੀਆਂ, ਕਿਤੇ ਇਹ ਬਾਣੀ, ਇਹ ਉਪਦੇਸ਼ ਸਾਡੇ ਸਰੀਰ ਨੂੰ ਲੱਗ ਜਾਵੇ, ਭਾਵ ਕਿ ਅਸਰ ਹੋ ਜਾਵੇ, ਇਹਦਾ ਪਿਆਰ ਬਣ ਜਾਵੇ, ਸੁਖ ਹੋਵੇ ਸੇਵ ਕਮਾਣੀਆਂ। ਕਹਿੰਦੇ ਫਿਰ ਗੁਰੂ ਦੀ ਸੇਵਾ ਕਰਦਿਆਂ ਸੁਖ ਪ੍ਰਾਪਤ ਹੋਵੇਗਾ ਤੇ ਸਮਝ ਆ ਜਾਵੇਗੀ ਸਭ ਦੁਨੀਆ ਆਵਣ ਜਾਣੀਆਂ, ਇਹ ਸਾਰੀ ਦੁਨੀਆ ਆਉਣ ਜਾਣ ਵਾਲੀ ਹੈ, ਨਾਸਵੰਤ ਹੈ। ਤੇ ਅਖੀਰਲੇ ਬਚਨ ਬੜੇ ਕਮਾਲ ਦੇ ਨੇ, ਮੈਂ ਦੋ ਤਿੰਨ ਮਿੰਟ ਆਪ ਜੀ ਦੇ ਲੈਣੇ ਨੇ। ਪਾਤਸ਼ਾਹ ਕਹਿੰਦੇ ਨੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਜੇ ਇਸ ਦੁਨੀਆ ਦੇ ਵਿੱਚ ਸੇਵਾ ਕਰਾਂਗੇ ਤਾਂ ਰੱਬ ਦੀ ਦਰਗਾਹ ਵਿੱਚ ਬੈਠਣਾ ਮਿਲੇਗਾ, ਕੱਲਾ ਬੈਠਣਾ ਨਹੀਂ ਮਿਲੇਗਾ। ਮਹਾਰਾਜ ਕਹਿੰਦੇ ਕਹੋ ਨਾਨਕ ਬਾਹ ਲੁਡਾਈਐ, ਉਹਦੀ ਰਜ਼ਾ ਵਿੱਚ, ਉਹਦੀ ਦਰਗਾਹ ਵਿੱਚ ਉਹ ਤੈਨੂੰ ਬਾਹਾਂ ਤੇ ਫਿਰ ਲਾਡ ਲਡਾਵੇਗਾ ਜੇ ਦੁਨੀਆ ਅੰਦਰ ਸੇਵਾ ਕਰਕੇ ਜਾਵੇਗਾ। ਹੁਣ ਦਰਗਾਹ ਦੇ ਵਿੱਚ ਥਾਂ ਕਿਵੇਂ ਮਿਲਦੀ ਹੈ, ਦੋ ਤਿੰਨ ਮਿੰਟ ਮੈਂ ਇਸੇ ਵਿਸ਼ੇ ਤੇ ਲੈਣੇ, ਕਿਉਂਕਿ ਇਹ ਟੇਕ ਰੱਖੀ ਸੀ ਗੁਰੂ ਕੇ ਕੀਰਤਨੀਆਂ ਨੇ। ਰਹਿਰਾਸ ਦੀ ਅਸੀਂ ਬਾਣੀ ਪੜ੍ਹਦੇ, ਕਈ ਵਾਰ ਅਸੀਂ ਬਾਣੀ ਪੜ੍ਹਦੇ ਹਾਂ ਪਰ ਬਾਣੀ ਵੱਲ ਧਿਆਨ ਨਹੀਂ ਦਿੰਦੇ, ਵਿਚਾਰਦੇ ਨਹੀਂ, ਸਮਝਦੇ ਨਹੀਂ, ਕਿਉਂਕਿ ਬਾਣੀ ਪੜ੍ਹਨੀ ਵੀ ਜ਼ਰੂਰੀ ਹੈ ਤੇ ਪਿਆਰਿਓ ਵਿਚਾਰਨੀ ਵੀ ਬੜੀ ਜ਼ਰੂਰੀ ਹੈ, ਉਹਨੂੰ ਸਮਝਣਾ ਵੀ ਜ਼ਰੂਰੀ ਹੈ। ਹੁਣ ਰਹਿਰਾਸ ਦੇ ਵਿੱਚ ਅਸੀਂ ਇੱਕ ਬਚਨ ਪੜ੍ਹਦੇ ਹਾਂ, ਅਖੀਰਲੇ ਸਮੇਂ ਤੇ ਆਉਂਦਾ ਹੈ ਸ਼ਲੋਕ ਮਹੱਲਾ ਪੰਜਵਾਂ, ਅੰਤਰ ਗੁਰ ਆਰਾਧਨਾ। ਉਹਦੇ ਵਿੱਚ ਦੱਸਿਆ ਹੋਇਆ ਕਿ ਦਰਗਾਹ ਵਿੱਚ ਥਾਂ ਕਿਹਨੂੰ ਮਿਲਦੀ ਹੈ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਅੱਖਰੀ ਅਰਥ ਵੀ ਸਮਝ ਲਈਏ। ਅੰਤਰ ਗੁਰ ਆਰਾਧਨਾ ਦਾ ਅਰਥ ਹੁੰਦਾ ਕਿ ਅੰਤਰ ਆਤਮੇ ਗੁਰੂ ਨੂੰ ਆਰਾਧਨਾ ਹੈ। ਜਿਹਵਾ ਜਪ ਗੁਰ ਨਾਉ, ਜਿਹਵਾ ਕਹਿੰਦੇ ਜ਼ਬਾਨ ਨੂੰ, ਜ਼ਬਾਨ ਨਾਲ ਗੁਰੂ ਦਾ ਨਾਮ ਜਪਣਾ ਹੈ। ਨੇਤਰੀ ਸਤਿਗੁਰ ਪੇਖਣਾ, ਨੇਤਰੀ ਕਹਿੰਦੇ ਅੱਖਾਂ ਨੂੰ, ਅੱਖਾਂ ਨਾਲ ਗੁਰੂ ਦੇ ਦਰਸ਼ਨ ਕਰਨੇ ਨੇ, ਪੇਖਣਾ ਦਾ ਅਰਥ ਵੇਖਣਾ।
ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸ਼ਰਵਣੀ ਕਹਿੰਦੇ ਕੰਨਾਂ ਨੂੰ, ਕੰਨਾਂ ਨਾਲ ਗੁਰੂ ਦਾ ਨਾਮ ਸੁਣਨਾ ਹੈ। ਤੇ ਅਗਲਾ ਬਚਨ ਹੈ ਸਤਿਗੁਰ ਸੇਤੀ ਰਤਿਆ। ਸਤਿਗੁਰ ਸੇਤੀ ਕੀ ਹੈ? ਸੇਤੀ ਦਾ ਅਰਥ ਹੈ ਨਾਲ, ਸਤਿਗੁਰਾਂ ਦੇ ਨਾਲ ਜਿਸ ਦਾ ਰਤਿਆ ਦਾ ਅਰਥ ਹੈ ਰੰਗਿਆ ਗਿਆ, ਜਿਹਦਾ ਜੀਵਨ ਰੰਗਿਆ ਗਿਆ। ਜਦੋਂ ਸਤਿਗੁਰਾਂ ਦੇ ਨਾਲ ਜੀਵਨ ਜੁੜ ਗਿਆ, ਰੰਗਿਆ ਗਿਆ, ਕੀ ਮਿਲੇਗਾ? ਦਰਗਾਹ ਪਾਈਐ ਠਾਉ। ਤਾਂ ਰੱਬ ਦੀ ਦਰਗਾਹ ਵਿੱਚ ਥਾਂ ਮਿਲਣੀ ਹੈ, ਨਹੀਂ ਤੇ ਗੁਰਮੁਖੋ ਦਰਗਾਹ ਵਿੱਚ ਥਾਂ ਨਹੀਂ ਮਿਲਣੀ। ਇੱਕ ਥਾਂ ਤੇ ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹਦੇ ਹਾਂ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਮੈਂ ਸਾਰਾ ਸ਼ਬਦ ਨਾ ਪੜ੍ਹਾਂ, ਕੁਝ ਪੰਕਤੀਆਂ ਤੁਹਾਡੇ ਸਨਮੁਖ ਰੱਖ ਦੇਵਾਂ। ਉੱਥੇ ਮਹਾਰਾਜ ਨੇ ਇੱਕ ਗੱਲ ਸਮਝਾਈ ਹੈ ਕਿ ਦਰਗਾਹ ਵਿੱਚ ਥਾਂ ਕਿਹਨੂੰ ਨਹੀਂ ਮਿਲਦੀ। ਹੁਣ ਦੋਵੇਂ ਪੱਖ ਜਾਣਨੇ ਪੈਂਦੇ ਆ ਨਾ ਕਿ ਦਰਗਾਹ ਵਿੱਚ ਥਾਂ ਕਿਹਨੂੰ ਮਿਲਦੀ ਹੈ। ਉੱਥੇ ਪਾਤਸ਼ਾਹ ਕਹਿੰਦੇ ਨੇ ਅੱਗੇ ਜਾ ਕੇ, ਜੇਤਾ ਮੋਹ ਪ੍ਰੀਤ ਸੁਆਦ ਸਭਾ ਕਾਲਖ ਦਾਗਾ ਦਾਗ। ਜਿੰਨਾ ਸੰਸਾਰ ਨਾਲ ਮੋਹ ਵਧੇਗਾ, ਸਵਾਦਾਂ ਨਾਲ ਪਿਆਰ ਬਣੇਗਾ, ਇਹ ਜੀਵਨ ਦੇ ਵਿੱਚ ਮਹਾਰਾਜ ਕਹਿੰਦੇ ਦਾਗ ਹੀ ਦਾਗ ਨੇ। ਜੇਤਾ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗਾ ਦਾਗ, ਦਾਗ ਦੋਸ ਮੋਹਿ ਚੱਲਿਆ ਹੈ। ਮੋਹਿ ਦਾ ਅਰਥ ਮੂੰਹ, ਮੂੰਹ ਦੇ ਉੱਪਰ ਕਹਿੰਦੇ ਇਹ ਔਗਣਾ ਰੂਪੀ ਦਾਗ ਲਾ ਕੇ ਜੇ ਤੂੰ ਚੱਲਿਆ ਨਾ, ਦਰਗਹਿ ਬੈਸਨ ਨਾਹੀ ਜਾਏ। ਜਾਏ ਦਾ ਅਰਥ ਹੈ ਜਗ੍ਹਾ। ਰੱਬ ਦੀ ਦਰਗਾਹ ਵਿੱਚ ਬੈਠਣ ਵਾਸਤੇ ਜਗ੍ਹਾ ਨਹੀਂ ਮਿਲੇਗੀ, ਕਿਉਂਕਿ ਉੱਥੇ ਜਗ੍ਹਾ ਲੈਣ ਵਾਸਤੇ ਤਾਂ ਕਰੋ ਬੇਨਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲਹੁ ਹਰ ਲਾਹਾ, ਆਗੈ ਬਸਨ ਸੁਹੇਲਾ। ਈਹਾ ਇੱਥੇ ਜਿਵੇਂ ਆਪਾਂ ਸੁਖਮਨੀ ਸਾਹਿਬ ਜਪਦੇ ਹਾਂ, ਕੀਰਤਨ ਸੁਣਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ, ਇਹ ਲਾਹਾ ਖੱਟ ਕੇ ਜਾਵਾਂਗੇ ਤਾਂ ਅੱਗੇ ਵਸਣਾ ਸੁਹੇਲਾ ਹੋਵੇਗਾ। ਇੱਕ ਮਿੰਟ ਦੀ ਘਟਨਾ ਤੁਹਾਡੇ ਸਨਮੁਖ ਰੱਖ ਦੇਵਾਂ। ਗੁਰੂ ਕਾ ਇਤਿਹਾਸ ਹੈ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਚੌਦਾਂ ਜੰਗ ਕੀਤੇ। ਜੰਗਾਂ ਯੁੱਧਾਂ ਦੀ ਸਮਾਪਤੀ ਉਪਰੰਤ ਦਮਾ ਦਮਦਮਾ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਰਹੇ। ਉੱਥੇ ਮਹਾਰਾਜ ਨੇ ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਵੀਹ ਤੱਕ ਸੰਪੂਰਨ ਗੁਰਬਾਣੀ ਲਿਖਾਈ ਹੈ। ਇੱਕ ਦਿਨ ਪਾਤਸ਼ਾਹ ਰਾਤ ਦੇ ਸਮੇਂ ਆਰਾਮ ਕਰ ਰਹੇ ਨੇ, ਸਿੰਘ ਪਹਿਰੇ ਤੇ ਨੇ। ਉਸ ਵੇਲੇ ਉੱਥੋਂ ਦੇ ਰਹਿਣ ਵਾਲਾ ਡੱਲਾ ਚੌਧਰੀ ਸਤਿਗੁਰਾਂ ਦੇ ਚਰਨਾਂ ਵਿੱਚ ਆਇਆ ਤੇ ਸਿੰਘਾਂ ਨਾਲ ਬਚਨ ਕੀਤਾ ਕਿ ਰਾਤ ਦੀ ਸੇਵਾ ਮੈਨੂੰ ਦੇ ਦਿਓ। ਬਰਸ਼ਾ ਪਕੜਿਆ ਤੇ ਡੱਲਾ ਚੌਧਰੀ ਸੇਵਾ ਕਰਨ ਲੱਗ ਪਿਆ। ਮਹਾਰਾਜ ਅੰਮ੍ਰਿਤ ਵੇਲੇ ਉੱਠੇ, ਵੇਖਿਆ ਡੱਲਾ ਚੌਧਰੀ ਪਹਿਰੇ ਤੇ ਖੜਾ ਹੈ, ਏਡਾ ਵੱਡਾ ਚੌਧਰੀ ਹੈ, ਲੋਕਾਂ ਦੇ ਵਿੱਚ ਇਹਦਾ ਆਦਰ ਮਾਣ ਹੈ, ਧਨ ਦੌਲਤ ਵੀ ਬਹੁਤ ਹੈ, ਫਿਰ ਵੀ ਝੁਕ ਕੇ ਖੜਾ ਹੈ, ਕਿਉਂਕਿ ਅਹੁਦਾ ਹੋਣਾ ਮਾੜੀ ਗੱਲ ਨਹੀਂ, ਪਰ ਅਹੁਦਾ ਦੁਨੀਆ ਵਿੱਚ ਰਹੇ, ਗੁਰੂ ਤੇ ਰੋਬ ਨਾ ਚੱਲੇ, ਕਿਉਂਕਿ ਗੁਰੂ ਕੋਲ ਆ ਕਰਕੇ ਉਹਨੇ ਵੀ ਆਮ ਸਿੱਖ ਬਣ ਜਾਣਾ। ਗੁਰੂ ਪਿਆਰ ਵਾਲਿਓ, ਸਤਿਗੁਰੂ ਖੁਸ਼ ਹੋਏ ਡੱਲੇ ਦੀ ਸੇਵਾ ਤੇ। ਮਹਾਰਾਜ ਕਹਿੰਦੇ ਡੱਲਿਆ ਮੰਗ ਜੋ ਮੰਗਣਾ। ਮੈਂ ਗੱਲ ਕਰ ਰਿਹਾ ਦਰਗਾਹ ਵਿੱਚ ਥਾਂ ਕਿਹਨੂੰ ਮਿਲਦੀ ਹੈ।
ਮਹਾਰਾਜ ਕਹਿੰਦੇ ਮੰਗ ਜੋ ਮੰਗਣਾ ਹੈ। ਭਾਈ ਡੱਲਾ ਕਹਿਣ ਲੱਗਾ, ਮਹਾਰਾਜ ਤੁਹਾਡਾ ਦਿੱਤਾ ਸਭ ਕੁਝ ਹੈਗਾ ਹੈ। ਮਹਾਰਾਜ ਕਹਿੰਦੇ ਨਹੀਂ, ਤੇਰੀ ਸੇਵਾ ਤੇ ਖੁਸ਼ ਹਾਂ, ਮੰਗ ਜੋ ਮੰਗਣਾ ਹੈ। ਕਹਿਣ ਲੱਗਾ, ਮਹਾਰਾਜ ਜੇ ਕੁਝ ਦੇਣਾ ਚਾਹੁੰਦੇ ਹੋ ਆਪਣੇ ਚਰਨਾਂ ਵਿੱਚ, ਦਰਗਾਹ ਵਿੱਚ, ਸੱਚਖੰਡ ਵਿੱਚ ਕਿਤੇ ਪੀੜ੍ਹੀ ਕੁ ਜਿੰਨੀ ਥਾਂ ਦੇ ਦਿਓ। ਮਹਾਰਾਜ ਕਹਿਣ ਲੱਗੇ, ਡੱਲਿਆ ਉਹ ਤਾਂ ਨਹੀਂ ਮਿਲਣੀ, ਹੋਰ ਕੁਝ ਮੰਗ ਲੈ। ਕਹਿਣ ਲੱਗਾ, ਮਹਾਰਾਜ ਮੰਗਣਾ ਤੇ ਉਹੀ ਚਾਹੀਦਾ ਨਾ ਜਿਹੜਾ ਹੈ ਨਹੀਂ। ਧਨ ਦੌਲਤ ਤੁਹਾਡੀ ਕਿਰਪਾ ਨਾਲ ਹੈਗਾ ਹੈ, ਘਰ-ਬਾਰ ਵੀ ਹੈਗਾ ਹੈ, ਜ਼ਮੀਨ ਜਾਇਦਾਦ ਹੈਗੀ ਹੈ, ਨੌਕਰ ਚਾਕਰ ਨੇ, ਕਿਸੇ ਚੀਜ਼ ਦੀ ਘਾਟ ਨਹੀਂ, ਬਸ ਇਸੇ ਚੀਜ਼ ਦੀ ਘਾਟ ਹੈ। ਮਹਾਰਾਜ ਕਹਿੰਦੇ ਇਹ ਨਹੀਂ ਮਿਲਣਾ। ਕਹਿਣ ਲੱਗਾ, ਮਹਾਰਾਜ ਇੱਕ ਪਾਸੇ ਕਹਿੰਦੇ ਹੋ ਜੋ ਮੰਗੇਗਾ ਮਿਲ ਜਾਵੇਗਾ, ਇੱਕ ਪਾਸੇ ਕਹਿ ਰਹੇ ਹੋ ਮਿਲਣਾ ਨਹੀਂ। ਮਹਾਰਾਜ ਆਪ ਕਿਰਪਾ ਕਰੋ। ਮਹਾਰਾਜ ਕਹਿੰਦੇ ਡੱਲਿਆ ਜੇ ਦਰਗਾਹ ਵਿੱਚ ਥਾਂ ਲੈਣੀ ਤੇ ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਵੇਗਾ। ਹੱਥ ਜੋੜੇ ਤੇ ਕਹਿਣ ਲੱਗਾ, ਮਹਾਰਾਜ ਹਾਜ਼ਰ ਹਾਂ। ਮਹਾਰਾਜ ਕਹਿੰਦੇ ਇਕੱਲੇ ਨੂੰ ਨਹੀਂ, ਸਾਰੇ ਪਰਿਵਾਰ ਨੂੰ ਛਕਣਾ ਪਵੇਗਾ। ਝੱਟ ਭਾਈ ਡੱਲਾ ਗਿਆ, ਪਰਿਵਾਰ ਸਮੇਤ ਆਇਆ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਭਾਈ ਡੱਲ ਸਿੰਘ ਬਣਿਆ। ਸਤਿਗੁਰਾਂ ਦੇ ਚਰਨਾਂ ਵਿੱਚ ਆਇਆ ਤੇ ਆ ਕਰਕੇ ਫਤਿਹ ਗਜਾਈ, ਮੱਥਾ ਟੇਕਿਆ, ਮਹਾਰਾਜ ਮੈਂ ਅੰਮ੍ਰਿਤ ਦੀ ਦਾਤ ਲੈ ਲਈ ਹੈ। ਤੇ ਪਾਤਸ਼ਾਹ ਕਹਿੰਦੇ ਭਾਈ ਡੱਲ ਸਿੰਘ ਫਿਰ ਹੁਣ ਪੰਕਤੀਆਂ ਪੜ੍ਹ ਗੁਰੂ ਕੀ ਬਾਣੀ ਦੀਆਂ ਕਿ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਹੁਣ ਤੂੰ ਗੁਰੂ ਨਾਨਕ ਦੇ ਜਹਾਜ਼ ਤੇ ਸਾਰਾ ਪਰਿਵਾਰ ਚੜਾ ਲਿਆ ਹੈ, ਲੈ ਤੂੰ ਪੀੜ੍ਹੀ ਜਿੰਨੀ ਥਾਂ ਮੰਗਦਾ ਸੀ ਤੈਨੂੰ ਸੱਚਖੰਡ ਹੀ ਦਿੱਤਾ। ਇਹ ਹੈ ਦਰਗਾਹ ਵਿੱਚ ਥਾਂ ਲੈਣ ਦਾ ਢੰਗ। ਗੁਰੂ ਕਾ ਇਤਿਹਾਸ ਵੀ ਦੱਸਦਾ ਹੈ, ਗੁਰੂ ਕੀ ਬਾਣੀ ਵੀ ਦੱਸਦੀ ਹੈ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਹ ਲੁਡਾਈਐ। ਇੱਥੇ ਦੁਨੀਆ ਅੰਦਰ ਚੰਗੇ ਕਰਮ ਕਰਾਂਗੇ, ਬਾਣੀ ਪੜਾਂਗੇ, ਸਿਮਰਨ ਕਰਾਂਗੇ ਤੇ ਗੁਰੂ ਪਿਆਰ ਵਾਲਿਓ ਫਿਰ ਗੁਰੂ ਦੇ ਚਰਨਾਂ ਵਿੱਚ ਥਾਂ ਮਿਲੇਗੀ। ਇਤਨੀ ਸੇਵਾ ਪ੍ਰਵਾਨ ਕਰਿਓ। ਅੱਜ ਦੇ ਸ਼ਬਦ ਦਾ ਭਾਵ ਇਹੀ ਹੈ ਕਿ ਗੁਰਮੁਖੋ ਨਾਮ ਦਾ ਦੀਪਕ ਜਗਾਉਣਾ ਹੈ ਤੇ ਸਾਨੂੰ ਕੀ ਕਰਨਾ ਪਵੇਗਾ? ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਪਵੇਗਾ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਗੁਰੂ ਦੱਸੀ ਮਰਿਆਦਾ ਵਿੱਚ ਚੱਲਾਂਗੇ, ਨਾਮ ਬਾਣੀ ਸਤ ਸੰਗਤ ਅਭਿਆਸ ਕਰਾਂਗੇ ਤਾਂ ਨਾਮ ਦਾ ਦੀਪਕ ਅੰਦਰ ਜਗੇਗਾ, ਤਾਂ ਵਾਹਿਗੁਰੂ ਦੀ ਸਾਨੂੰ ਪ੍ਰਾਪਤੀ ਹੋਵੇਗੀ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਿਓ, ਇਤਨੀ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।